ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੱਲ ਕਰ ਲੱਗਿਆ ਜਿਹੜਾ ਡਰਾਈਵਰਾਂ ਵਾਸਤੇ ਕਾਨੂੰਨ ਬਣਿਆ ਤੇ ਅੱਜ ਜਿਹੜਾ ਪੈਟਰੋਲ ਨਹੀਂ ਮਿਲਿਆ ਪੈਟਰੋਲ ਪੰਪਾਂ ਤੋਂ ਪਹਿਲਾ ਨੰਬਰ ਤਾਂ ਮੈਂ ਗੱਲ ਇਹ ਕਰਨੀ ਚਾਹੁੰਨਾ ਕਿ ਮੈਨੂੰ ਇਹ ਪਤਾ ਲੱਗਿਆ ਕਿ ਹੜਤਾਲ ਤਾਂ ਖਤਮ ਹੋ ਗਈ ਉਹਨਾਂ ਨੇ ਆਪ ਦਾ ਮੰਗ ਪੱਤਰ ਦੇਤਾ ਪਰ ਮੈਂ ਇਹ ਗੱਲ ਸੋਚ ਰਿਹਾ ਵੀ ਇਹਨਾਂ ਨੇ ਕਾਨੂੰਨ ਬਣਾਤਾ ਲੋਕਾਂ ਨੂੰ ਬਚਾਉਣ ਵਾਸਤੇ ਜਿੱਥੋਂ ਤੱਕ ਮੈਨੂੰ ਇਹ ਲੱਗਦਾ ਮੈਂ ਭਾਜੀਪੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਨਾ ਕਿ ਜਿਹੜਾ ਆਪਾਂ ਡਰਾਈਵਰਾਂ ਵਾਸਤੇ ਕਾਨੂੰਨ ਤਾਂ ਬਣਾਤਾ ਸੀ ਪਰ ਇੰਨੀਆਂ ਸੜਕ ਹਾਦਸੇ ਦੇ ਵਿੱਚ ਮੌਤਾਂ ਨਹੀਂ ਹੁੰਦੀਆਂ ਜਿੰਨੀਆਂ ਨਸ਼ੇ ਦੇ ਨਾਲ ਹੁੰਦੀਆਂ ਕਿਸਾਨਾਂ ਦੀਆਂ ਮੌਤਾਂ ਹੁੰਦੀਆਂ ਮਜ਼ਦੂਰਾਂ ਦੀਆਂ ਖੁਦ ਖੁਸ਼ੀਆਂ ਹੁੰਦੀਆਂ ਦਿਨੋ ਦਿਨ ਮਗਹੀ ਵਾਦੀ ਆ ਤੁਸੀਂ ਇਹਨਾਂ ਵੱਲ ਤਾਂ ਧਿਆਨ ਨਹੀਂ ਮਾਰਿਆ ਤੇ ਜਿਹੜਾ ਡਰਾਈਵਰਾਂ ਤੋਂ ਕੋਈ ਵੀ ਜਿਹੜਾ ਵਿਅਕਤੀ ਆ ਉਹਨਾਂ ਤੋਂ ਜੇਕਰ ਐਜਾ ਕੰਮ ਹੋ ਵੀ ਜਾਵੇ ਪਰ ਉਹ ਕਦੇ ਵੀ ਕੋਈ ਜਾਣ ਕੇ ਨਹੀਂ ਕਰਦਾ ਹੁੰਦਾ ਮਾਈਟੇ ਡਰਾਈਵਰਾਂ ਦੇ ਪੱਖ ਦੇ ਵਿੱਚ ਵੀ ਆ ਤੇ ਸਾਰੇ ਡਰਾਈਵਰਾਂ ਦੇ ਪੱਖ ਵਿੱਚ ਵੀ ਨਹੀਂ ਹੁਣ ਮੈਂ ਜਿਹੜੀ ਗੱਲ ਆ ਉਹ ਭਾਵੇਂ ਕਿਸੇ ਨੂੰ ਗੁੱਸਾ ਲੱਗੇ ਪਰ ਕੁਝ ਮੇਰੇ ਜਿਹੜੇ ਵੀਰ ਆ ਉਹ ਬੱਸਾਂ ਵਾਲੇ ਆਖਣੀ ਉਹਨਾਂ ਦੇ ਮਾਲਕ ਕਹਿ ਦਿੰਦੇ ਆ ਵੀ ਸਾਨੂੰ ਐਨੀ ਕੁ ਪਰਚੀ ਚਾਹੀਦੀ ਚਾਹੀਦੀ ਆ ਉਹ ਭਾਈ ਪਿੱਛੋਂ ਹਾਰਨ ਦੇ ਹਾਰਨ ਤੇ ਹਾਰਨ ਲਾਈਟਾਂ ਛੱਡ ਕੇ ਗੱਡੀ ਹੋਵੇ ਚਾਹੇ ਮੋਟਰਸਾਈਕਲ ਹੋਵੇ ਉਹਨਾਂ ਨੂੰ ਦੀਂਦਾ ਹੀ ਕੱਖ ਨਹੀਂ ਮੈਂ ਸਾਰੇ ਬੱਸ ਡਰਾਈਵਰਾਂ ਨੂੰ ਨਹੀਂ ਕਹਿੰਦਾ ਪਰ ਜ਼ਿਆਦਾਤਰ ਜਿਹੜੇ ਮੈਨੂੰ ਟੱਕਰੇ ਆ ਉਹ ਇਹੋ ਜਿਹੇ ਟੱਕਰੇ ਆ ਵੀ ਪਿੱਛੋ ਛੱਡ ਲੈਂਦੇ ਆ ਲੇਟਾ ਦੇ ਹਾਰਨ ਤੇ ਹਾਰਨ ਇੱਥੇ ਮੈਂ ਗੱਲ ਨੂੰ ਗਲਤ ਵੀ ਕਹਿਣਾ ਇੱਥੋਂ ਕਿਉਂਕਿ ਕਾਰਨ ਇਹ ਆ ਜੀ ਜਿਹੜੀ ਸਚਾਈ ਆ ਉਹ ਮੈਂ ਬੋਲੂਗਾ ਜਿਹੜਾ ਝੂਠੋ ਮੈਂ ਨਹੀਂ ਬੋਲਦਾ ਜਿੱਥੇ ਗਲਤ ਆ ਮੈਂ ਗਲਤ ਕਹਿ ਵੀ ਦਿੰਦਾ ਦੂਜੇ ਨੰਬਰ ਤੇ ਮੈਂ ਭਾਜਪੀ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਨਾ ਕਿ ਜਦੋਂ 2021 ਦੇ ਵਿੱਚ ਜਦੋਂ ਕਿਸਾਨਾਂ ਨੇ ਧਰਨੇ ਲਾਏ ਸੀ यूपी ਦੇ ਵਿੱਚ ਇੱਕ बीजेपी ਦੇ ਮੰਤਰੀ ਨੇ ਸ਼ਰਿਆਮ ਕਿਸਾਨਾਂ ਤੇ ਬੈਠੇ ਨੇ ਗੱਡੀ ਚੜਾਤੀ ਸੀ ਤਾਂ ਉਦੋਂ ਛੇਤੀ ਕਿਤੇ ਉਹਨੂੰ ਪੁਲਿਸ ਨੇ ਅરેਸਟ ਨਹੀਂ ਕੀਤਾ ਤੇ ਕਿਸਾਨ ਧਰਨਾ ਲਾਈ ਬੈਠੇ ਰਹਿਆ ਜਾਂ ਤਾਂ ਕਾਨੂੰਨ ਬਣਾਉਣਾ ਹੁੰਦਾ ਤਾਂ ਤਗੜੇ ਤੇ ਮਾੜੇ ਦਾ ਕੋਈ ਫਰਕ ਨਾ ਹੋਵੇ ਕਾਰਨ ਇਹ ਵੀ ਆ ਕਿ ਜਦੋਂ ਕਿਸੇ ਕੋਈ ਲੀਡਰ ਤੇ ਜਾਂ ਕਿਸੇ ਚੰਗੀ ਪਹੁੰਚ ਵਾਲੇ ਤੇ ਗੱਲ ਹੁੰਦੀ ਆ ਹੁਣ ਇੱਕ ਝੂੜਤਾ ਕੋਈ ਗੱਲ ਹੈ ਨਹੀਂ ਮੈਨੂੰ ਪਤਾ ਨਹੀਂ ਕਿਹੜੀ ਮੂਵੀ ਦੇ ਵਿੱਚ ਵੇਖਿਆ ਸੀ ਤੇ ਉਹ ਅਕਸਰ ਮੈਂ ਸੁਣਿਆ ਸੀ ਕਿ ਕਹਿੰਦੇ ਮਾਨਯੋ ਕੋਰਟ ਨੂੰ ਕੋਈ ਐਕਟਰ ਸੀ ਜਿਹਨੂੰ ਸਜ਼ਾ ਦੇਣੀ ਸੀ ਤੇ ਉਹਨਾਂ ਨੂੰ ਕਹਿੰਦੇ ਸਾਲਾ ਲੱਗੇ ਸੀ ਦੱਸਣ ਵਾਸਤੇ ਵੀ ਫਲਾਨੇ ਐਕਟਰ ਨੇ ਸ਼ਰਾਬ ਪੀਤੀ ਸੀ ਕਿ ਨਹੀਂ ਪੀਤੀ ਸੀ ਕਿਉਂਕਿ ਜਿਹੜੇ ਤਾਂ ਵੱਡੇ ਲੋਕ ਆ ਗਏ ਇਹਨਾਂ ਦੀਆਂ ਇਨਕਵਾਰੀਆਂ ਵੀ ਲੱਗਦੀਆਂ ਇਹਨਾਂ ਦਾ ਬਹੁਤ ਕੁਝ ਲੱਗਦਾ ਪਰ ਜਿਹੜਾ ਗਰੀਬ ਬੰਦਾ ਉਹਦੀ ਭਾਈ ਨਾਲ ਦੀ ਨਾਲ ਪਹਿਲਾਂ ਕੋਈ ਪੁੱਛ ਗਿਛ ਨਹੀਂ ਪਹਿਲਾਂ ਅੰਦਰ ਹੁੰਦਾ ਜੇਕਰ ਉਹਦੇ ਮਗਰ 20 ਕ ਬੰਦੇ ਜਾਂਦੇ ਰਹਿਣ ਉਹ ਛੁੱਟ ਜਾਂਦਾ ਨਹੀਂ ਤਾਂ ਬੰਦਾ ਜਿਹੜਾ ਕਲੋ ਫਰ ਜਾਂਦਾ ਨੰਬਰ ਮੈਂ ਗੱਲ ਇਹ ਵੀ ਕਰਨੀ ਚਾਹੂੰਗਾ ਕਿ ਅੱਜ ਕੱਲ ਜੇਕਰ ਵਾਕਈ ਤੁਸੀਂ ਲੋਕਾਂ ਨੂੰ ਬਚਾਉਣ ਲੱਗੇ ਆ ਕਿਉਂਕਿ ਇਲੈਕਸ਼ਨ ਆ ਰਿਹਾ ਮੈਂ ਵੀ ਬੇਨਤੀ ਕਰਦਾ ਕਿ ਕੁਝ ਸਾਡੇ ਦੇਸ਼ ਦੇ ਵਿੱਚ ਕਾਰਾਂ ਐਹੋ ਜਿਹੀਆਂ ਕਿ ਜਿਨ੍ਹਾਂ ਦੀ ਸਪੀਡ 220 200 ਦੀ ਆ ਤੇ ਬ੍ਰੇਕ ਉਹਨਾਂ ਦੀ ਜਾ ਕੇ 80 ਤੇ ਨਹੀਂ ਲੱਗਦੀ ਜਦੋਂ ਐਕਸੀਡੈਂਟ ਹੋ ਜਾਂਦਾ ਉਦੋਂ ਕਹਿ ਲੋ ਉਹਦੇ ਤੇ ਪਰਚੇ ਪੈ ਜਾਂਦੇ ਆ ਅੰਦਰ ਹੋ ਜਾਂਦਾ 304 ਖਣੀ ਏ ਲੱਗ ਜਾਂਦੀ ਆ ਜੀ ਕਾਰਨ ਕਰ ਕਰਾ ਕੇ ਬੰਦਾ ਅੰਦਰ ਹੋ ਜਾਂਦਾ ਹੁੰਦਾ ਦੋਨਾਂ ਧਿਰਾਂ ਦਾ ਮਾੜਾ ਹੀ ਆ ਪਰ ਸਨ ਵਿਚਾਲੇ ਕਦੇ ਕਿਸੇ ਨੂੰ ਕਾਰ ਵਾਲੇ ਨੂੰ ਨਹੀਂ ਫੜਿਆ ਵੀ ਭਾਈ ਤੂੰ ਅਗਲੇ ਤੋਂ 10-12 ਲੱਖ ਰੁਪਇਆ ਲੈ ਲਿਆ ਤੇ ਜਿਹੜੀ ਉਹਦੀ ਬ੍ਰੇਕ ਆ ਉਹ ਜਾ ਕੇ 80 ਤੇ ਲੱਗਦੀ ਨਹੀਂ 30 ਫੁੱਟ ਰੋੜਦੀ ਜਾਂਦੀ ਆ ਜਿਹਨੂੰ ਕਿਸੇ ਨੂੰ ਛਾਕਾ ਉਹ ਮੰਤਰੀ ਮੇਰੇ ਨਾਲ ਆ ਕੇ ਮੈਂ ਉਹ ਛੋਟੀਆਂ ਗੱਡੀਆਂ ਚੱਕ ਲੂੰਗਾ ਤੇ ਮੈਂ 80 ਤੇ ਜਾਂ 90 ਤੇ ਭਜਾਉਂਗਾ ਫਿਰ ਮਾਰੂੰਗਾ ਬ੍ਰੇਕ ਮੈਨੂੰ ਦੱਸ ਦਿਆ ਜੇ ਕਿੱਥੋਂ ਤੱਕ ਰੋੜਦੀ ਆ ਜਿਹੜੀਆਂ ਤੁਹਾਡੇ ਕੋਲ ਗੱਡੀਆਂ ਉਹ ਤਕੜੀਆਂ ਗੱਡੀਆਂ ਆ ਜਾਂਦੀਆਂ ਜਿਹੜੀਆਂ ਪੂਰੀਆਂ ਹਾਈ ਲੈਵਲ ਦੀਆਂ ਹੁੰਦੀਆਂ ਤੁਹਾਡੇ ਕੋਲ ਗੱਡੀਆਂ ਜਿਨ੍ਹਾਂ ਦੀ ਬ੍ਰੇਕ ਜਾ ਕੇ 80 ਤੇ ਵੀ ਲੱਗ ਜਾਂਦੀ ਆ ਤੇ 120 ਤੇ ਵੀ ਲੱਗ ਜਾਂਦੀ ਆ ਅਲੱਗ-ਪੱਖ ਤੁਹਾਡੇ ਤਾਂ ਅੱਗੇ ਸਿਕਿਉਰਟੀਆ ਹੁੰਦੀਆਂ ਤੁਹਾਡੀਆਂ ਗੱਡੀਆਂ ਤਾਂ ਬਾਅਦ ਚ ਲੰਘਦੀਆਂ ਪਹਿਲਾਂ ਸਿਕਿਉਰਟੀ ਵਾਲੇ ਲੋਕਾਂ ਨੂੰ ਪਾਸੇ ਕਰ ਦਿੰਦੇ ਆ ਤੁਹਾਡੇ ਕੋਲ ਇਹੋ ਜੀ ਨੌਬਤ ਆਉਂਦੀ ਨਹੀਂਗੀ ਇਹਦਾ ਕਾਰਨ ਕੀ ਆ ਕਿ ਤੁਹਾਡੇ ਕੋਲ ਵੱਡੀਆਂ ਗੱਡੀਆਂ ਛੋਟੀਆਂ ਗੱਡੀਆਂ ਵਾਲੇ ਤੁਸੀਂ ਨਾ ਤਾਂ ਵੇਣੇ ਆ ਤੇ ਨਾ ਹੀ ਤੁਹਾਨੂੰ ਪਤਾ ਲੱਗਦਾ ਉਹਨਾਂ ਦੀਆਂ ਪ੍ਰੋਬਲਮਾਂ ਦਾ ਜਿਹੜੇ ਤੁਹਾਡੇ ਡਰਾਈਵਰ ਆ ਉਹ ਤਾਂ ਅਕਸਰ ਚਲਾਉਂਦੇ ਰਹਿੰਦੇ ਹੋਣਗੇ ਛੋਟੀਆਂ ਗੱਡੀਆਂ ਉਹਨਾਂ ਨੂੰ ਪੁੱਛੋ ਜੇ ਵੀ ਭਾਈ ਗੱਡੀਆਂ ਕਿਵੇਂ ਆ ਕਿ ਜਦੋਂ 80 ਤੇ ਬ੍ਰੇਕ ਲਾਉਨੇ ਆ ਜਿਵੇਂ ਸਾਡੀ ਫੋਰਚੂਨਰ ਦੀ ਲੱਗਦੀ ਆ ਸਾਡੀ ਡਰਾਈਵਰ ਦੀ ਲੱਗਦੀ ਆ ਸਾਡੀ ਲੈਂਡ ਕਲੂਜਰ ਦੀ ਬ੍ਰੇਕ ਲੱਗਦੀ ਆ ਦੱਸੋ ਓਵੇਂ ਫਲਾਨੀਆਂ ਗੱਡੀਆਂ ਦੀਆਂ ਬ੍ਰੇਕਾਂ ਲੱਗਦੀਆਂ ਕਿ ਨਹੀਂ ਲੱਗਦੀਆਂ ਕਈ ਦੇਸ਼ਾਂ 'ਚ ਬੈਣ ਹੋਈਆਂ ਗੱਡੀਆਂ ਉਹ ਆਪਣੇ ਦੇਸ਼ 'ਚ ਚੱਲ ਰਹੀਆਂ ਇੱਥੋਂ ਤੁਸੀਂ ਸੋਚੋ ਵੀ ਲੋਕਾਂ ਵਾਸਤੇ ਕਿੰਨਾ ਸੋਚਦੇ ਆ ਲੈ ਵੀ ਪੰਜਾਬ ਦੇ ਲੋਕੋ ਮੇਰੇ ਦੇਸ਼ ਦੇ ਲੋਕੋ ਮੈਂ ਕਾਰਾਂ ਦੀ ਗੱਲ ਕੀਤੀ ਆ ਤੁਸੀਂ ਕੀ ਕਿਹਾ ਹੁਣ ਲੈ ਅਗਲਾ ਹੌਲੀ ਭਜਾਲੇ ਅਗਲੇ ਹੇਕਰ ਲੈ ਜਦੋਂ ਯਾਰ 120 ਤੇ ਜਾ ਕੇ ਤਾਂ ਪੰਜਵਾਂ ਗੇਅਰ ਫੜਦੀ ਅਗਲੇ ਦਾ ਕੀ ਦੋ ਸ਼ੌਥੇ ਗਲ ਝੂਠਾ ਤਾਂ ਮਾਫ਼ੀ ਚਾਹੁੰਨਾ ਪਰ ਇਹ ਸਚਾਈ ਗੱਲ ਆ ਬਹੁਤੇ ਬੰਦਿਆਂ ਨੂੰ ਇਹ ਗੱਲਾਂ ਦਾ ਨਹੀਂ ਪਤਾ ਕੁਝ ਕੋ ਸਮਝਣਗੇ ਕਿਉਂਕਿ ਜਿਹੜੀਆਂ ਛੋਟੀਆਂ ਗੱਡੀਆਂ ਉਹ ਮਿਡਲ ਕਲਾਸ ਲੋਕਾਂ ਕੋਲੇ ਹੁੰਦੀਆਂ ਉਹਨਾਂ ਦੇ ਪੱਲੇ ਬ੍ਰੇਕਾ ਘੱਟ ਹੀ ਹੁੰਦੀਆਂ ਕੋਈ ਗੱਡੀ ਆ ਜਿਹਦੇ ਪੱਲੇ ਬ੍ਰੇਕ ਹੋਵੇ ਨੰਬਰ ਹੁਣ ਜਿਹੜੀ ਮੈਂ ਦੂਜੀ ਗੱਲ ਇਹ ਕਰ ਲੱਗਿਆ ਕਿ ਜੇਕਰ ਲੋਕਾਂ ਦੇ ਤੁਹਾਨੂੰ ਫਿਕਰ ਆ ਦੇ ਲੋਕ ਦਿਨੋ ਦਿਨ ਆਤਮ ਹੱਤਿਆ ਕਰਦੇ ਆ ਕਿਸਾਨ ਮਜ਼ਦੂਰ ਆਤਮ ਹੱਤਿਆ ਕਰਨ ਲੱਗ ਗਏ ਮਿਡਲ ਕਲਾਸ ਆਤਮ ਹੱਤਿਆ ਕਰਨ ਲੱਗ ਗਏ ਲੋਕ ਆ ਜਿਹੜੇ ਉਹ ਮਹਗਾਈਆਂ ਦੇ ਵਿੱਚ ਮਾਰੇ ਜਾ ਰਹੇ ਆ ਤਾਂ ਫਿਰ ਮਹਗਾਈਆਂ ਘਟਾਓ ਜੇਕਰ ਲੋਕਾਂ ਨੂੰ ਬਚਾਉਣਾ ਮੈਂ ਗੱਲ ਕਰ ਲੱਗਿਆ ਬੀਐਸਐਨਐਲ ਟਾਵਰਾਂ ਦੀ ਮੈਂ ਸਾਡੇ ਪਿੰਡ ਦੇ ਵਿੱਚ ਟਾਵਰ ਲੱਗਿਆ ਸਾਡੇ ਘਰੇ ਉਹਦੀ ਜਿਹੜੀ ਕਹ ਲੋ ਰੇਂਜ ਨਹੀਂ ਮਿਲਦੀ ਜਿਹੜੀ ਨੱਟ ਦੀ ਤੇ ਜਿਹੜੇ ਦੂਜੀਆਂ ਸੀਮਾਂ ਪ੍ਰਾਈਵੇਟ ਵਾਲੇ ਉਹਨਾਂ ਦੀਆਂ ਰਜਾਈਆਂ ਚ ਪਈਆਂ ਤੇ ਨੈਟ ਚੱਲਦੇ ਆ ਇੱਥੋਂ ਮੈਂ ਤੁਹਾਨੂੰ ਇਹ ਵੀ ਕਹਿਣਾ ਕਿ ਇੱਥੋਂ ਵੀ ਕਿਤਨਾ ਕਿਤੇ ਸਾਨੂੰ ਮਾਰਿਆ ਜਾ ਰਿਹਾ ਤੁਸੀਂ ਪਹਿਲਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਚੰਗੀਆਂ ਕਰੋ ਤਾਂ ਕਿ ਸਾਨੂੰ ਪਤਾ ਲੱਗ ਜੇ ਤੁਸੀਂ ਵਾਕਈ ਸਾਡੇ ਬਾਰੇ ਸੋਚਦੇ ਆ ਹੁਣ ਗੱਲ ਹੁੰਦੀ ਆ ਗਊ ਮਾਤਾਂ ਦੀ ਇਹ ਗੱਲ ਡਰਾਈਵਰਾਂ ਦੀ ਚੱਲੀ ਜਾਂਦੀ ਹਲੇ ਤੁਸੀਂ ਜਾਓ ਨਾ ਕਿਸੇ ਪਾਸੇ ਗੱਲ ਹੁੰਦੀ ਆ ਗਊ ਮਾਤਾਂ ਦੀ ਜਦੋਂ ਅਸੀਂ ਜਾਣਦੇ ਆ ਸੜਕਾਂ ਤੇ ਮੈਂ ਮੈਂ ਵੀ ਗਊ ਨੂੰ ਗਊ ਮਾਤਾ ਹੀ ਕਹਿਣਾ ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਗਾ ਜਿੰਨਾ ਸਤਕਾਰ ਤੁਸੀਂ ਕਰਦੇ ਆ ਉਹਨਾ ਹੀ ਸਤਕਾਰ ਅਸੀਂ ਕਰਦੇ ਆ ਵੇਖੋ ਮੈਂ ਸਾਰੇ ਆਪਦੇ ਹਿੰਦੂ ਭਰਾਵਾਂ ਨੂੰ ਇਹ ਕਹਿਣਾ ਕਿ ਤੁਸੀਂ ਮੇਰੇ ਭਰਾ ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ ਜੇਕਰ ਇਹ ਗੱਲ ਗਲਤ ਲੱਗੇ ਤਾਂ ਮੈਂ ਭਾਈ ਇਸ ਗੱਲ ਦੀ ਮਾਫੀ ਚਾਹੁੰਨਾ ਜੇਕਰ ਆਪਕ ਸਰ ਕਈ ਵੇਖੀਆਂ ਸੈਨਾ ਜਿਹੜੀਆਂ ਹੁੰਦੀਆਂ ਉਹ ਬੋਲਦੀਆਂ ਜੀ ਸਾਡੀ ਗਊ ਮਾਤਾ ਸਾਡੀ ਗਊ ਮਾਤਾ ਪਹਿਲਾਂ ਮੈਂ ਸ਼ੁਰੂਆਤ ਇਹ ਗੱਲ ਕਰਦਾ ਜਦੋਂ ਗਰਮੀਆਂ ਦਾ ਮਹੀਨਾ ਹੁੰਦਾ ਉਦੋਂ ਗਊ ਮਾਤਾ ਬਿਨਾਂ ਪਾਣੀ ਤੋਂ ਤੁਰਦੀ ਫਿਰਦੀ ਰਹਿੰਦੀ ਆ ਕੋਈ ਘਰ ਹੀ ਹੁੰਦਾ ਜਿਹੜਾ ਪਾਣੀ ਪਿਆ ਦਿੰਦਾ ਵੇਖੋ ਮਾਂ ਮੂਹ ਤਾਂ ਕਿਸੇ ਦੀ ਬਾਤ ਚ ਰਹਿ ਗਈ ਆ ਪਹਿਲੋਂ ਪ੍ਰਮਾਤਮਾ ਦਾ ਭੇਜਿਆ ਹੋਇਆ ਜੀਵ ਆ ਜਿਹੜਾ ਹਰ ਇੱਕ ਵਿਅਕਤੀ ਨੂੰ ਉਹਦਾ ਸੇਵਾ ਕਰਨੀ ਚਾਹੀਦੀ ਆ ਮਹਾਰਾਜ ਨੇ ਆਪਾਂ ਨੂੰ ਮੱਤਬਖਸ਼ੀ ਆ ਇਨਸਾਨੀ ਮੱਤਬਖਸ਼ੀ ਆ ਜੀਦਾ ਕਾਰਨ ਆ ਚਾਹੇ ਉਹ ਮੱਝ ਹੋਵੇ ਚਾਹੇ ਉਹ ਗਾਂ ਹੋਵੇ ਚਾਹੇ ਉਹ ਪੰਛੀ ਹੋਵੇ ਚਾਹੇ ਉਹ ਕੋਈ ਵੀ ਹੋਵੇ ਸਾਡਾ ਕੋਈ ਪੁੰਨ ਨਹੀਂ ਮਿਲਦਾ ਉਹਨੂੰ ਪਾਣੀ ਪਿਉਉਣ ਨਾਲ ਕੋਈ ਪੇੜਾ ਖਵਾਉਣ ਨਾਲ ਸਾਡਾ ਫਰਜ ਆ ਉਹ ਭੁੱਖਾ ਉਹਨੂੰ ਪੱਠੇ ਪਾਉਣਾ ਸਾਡਾ ਫਰਜ ਆ ਹੁਣ ਮੈਂ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਉਹ ਧਿਆਨਾ ਮਾਰਦੀਆਂ ਉਦੋਂ ਕੋਈ ਸੈਨਾ ਨਹੀਂ ਆਉਂਦੀ ਸਾਡੀਆਂ ਮਾਵਾਂ ਤੇ ਹੀ ਆ ਫਿਰਦੀਆਂ ਨਾ ਜੀ ਨਾ ਫਿਰਦੇ ਇਹਨਾਂ ਕੋਈ ਦਿੱਕਤ ਨਹੀਂ ਜਦੋਂ ਤਾਂ ਜਦੋਂ ਤਾਂ ਕੋਈ ਉਹਨੂੰ ਕੋਈ ਗੱਲ ਕਰੇ ਉਦੋਂ ਤਾਂ ਮਾਂ ਬਣ ਜਾਂਦੀ ਆ ਪਰ ਅੱਜ ਤੱਕ ਸੜਕਾਂ ਤੇ ਇੰਨੇ ਕ ਐਕਸੀਡੈਂਟ ਹੋਇਆ گاਵਾਂ ਦੇ ਨਾਲ ਕਿ ਕਈ ਨੌਜਵਾਨਾਂ ਦੀ ਬਜ਼ੁਰਗਾਂ ਦੀ ਐਕਸੀਡੈਂਟਾਂ ਦੇ ਨਾਲ ਮੌਤ ਵੀ ਹੋਈ ਆ ਪਰ ਅੱਜ ਤੱਕ ਉਹਨਾਂ ਨੇ ਵੀ ਉਹਨਾਂ ਸੈਨਾ ਤੇ ਜਿਹੜੀਆਂ ਉਹ ਸੈਨਾ ਹੈਗੀਆਂ ਉਹਨਾਂ ਤੇ ਅੱਜ ਤੱਕ ਵੀ ਪਰਚਾ ਦਰਜ ਨਹੀਂ ਕਰਾਇਆ ਜਿਹੜੇ ਆਪਦੇ ਆਪ ਨੂੰ ਕਹਿੰਦੇ ਵੀ ਹਾਂ ਭਾਈ ਸਾਡੀ ਮਾਂ ਉਹ ਪਰਚਾ ਦਰਜ ਕਿਉਂ ਕਰਾਉਣਾ ਚਾਹੀਦਾ ਵੀ ਮਾਂ ਜੇਕਰ ਟੈਕਸ ਘਟ ਪੈਂਦਾ ਸਾਥੋਂ 5-7 ਰੁਪਏ ਵੱਧ ਟੈਕਸ ਲਾਓ ਪਰ ਉਹਦਾ ਹਾਲ ਤਾਂ ਕਰੋ ਅੱਜ ਕੱਲ ਜਿਹੜੇ ਕਹਿ ਲੋ ਗਾਵਾਂ ਪਸ਼ੂ ਆ ਉਹ ਛੜਕਾਂ ਤੇ ਆਵਾਰਾ ਫਿਰਦੇ ਆ ਅਜ ਧੁੰਦਾ ਚੱਲਦੀਆਂ ਜਿਹਦੇ ਕਾਰਨ ਐਕਸੀਡੈਂਟ ਵੀ ਹੋ ਸਕਦੇ ਆ ਜਾਂ ਤਾਂ ਕੋਈ ਉਹਦਾ ਹੱਲ ਹੋਵੇ ਇਹ ਨਹੀਂ ਪਤਾ ਨਾ ਆਪਾਂ ਕਹਿੰਨੇ ਚਲੋ ਜੀ ਆਪਾਂ ਆ ਗਏ ਉਹਨਾਂ ਚੀਜ਼ਾਂ ਦੇ ਵਿੱਚ ਇਹਦਾ ਕਾਰਨ ਕੀ ਆ ਤੁਸੀਂ ਵੀ ਇੱਥੇ ਗਲਤੀ ਮੰਨੋ ਗਲਤੀ ਆ ਸਾਡੀ ਤੇ ਜੇਕਰ ਇੱਥੇ ਮੇਰੀ ਗਲਤੀ ਹੈ ਗੱਲ ਕਹਿਣ ਦੇ ਵਿੱਚ ਇੱਥੇ ਦੋਨੇ ਹੱਥ ਜੋੜ ਕੇ ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ ਜੇਕਰ ਮੇਰੀ ਇੱਥੇ ਗਲਤੀ ਆ ਮੈਨੂੰ ਦੱਸ ਦੋ ਭਾਈ ਹਾਂ ਵਿਸ਼ਵਦੀਪ ਸਿੰਘ ਵਿਸ਼ਵਦੀਪ ਭਾਇਲ ਕਾ ਤੇਰੀ ਇੱਥੇ ਗਲਤੀ ਆ ਤੂੰ ਕਿਉਂ ਕਿਹਾ ਛੜਕਾਂ ਤੇ ਆਵਾਰਾ ਪਸ਼ੂ ਫਿਰਦੇ ਆ ਤੇ ਉਹਨਾਂ ਦਾ ਕੋਈ ਬੰਦੋਬਸਤ ਕਰੋ ਚਾਹੇ 700 ਰੁਪਿਆ ਟੈਕਸ ਵੱਧ ਕੱਟ ਲੋ ਵੀ ਅੱਗੇ ਵੀ ਅਸੀਂ ਟੈਕਸ ਭਰਦੇ ਆ ਜੇ ਮੇਰੀ ਗਲਤੀ ਤੁਸੀਂ ਮੈਨੂੰ ਦੱਸ ਦੋ ਹੁਣ ਜਿਹੜੀ ਮੈਂ ਗੱਲ ਇਹ ਕਰ ਲੱਗਿਆ ਕਿ ਭਾਈ ਸਾਹਿਬ ਕੱਲੇ ਡਰਾਈਵਰਾਂ ਤੋਂ ਮੌਤਾਂ ਨਹੀਂ ਹੁੰਦੀਆਂ ਉਹ ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਵੀ ਕਿਸੇ ਦਾ ਧੀ ਪੁੱਤ ਥੱਲੇ ਦੇ ਦੇਵੇ ਜਿਹੜਾ ਕਹ ਲੋ ਵੀ ਜਿਹਦੇ ਵੀ ਇਹ ਭਾਈ ਅਗਲਾ ਤੋਂ ਜਿਹੜਾ ਕਹ ਲੋ ਡਿਪਰੈਸ਼ਨਾਂ ਦੇ ਵਿੱਚ ਹੀ ਰਹਿੰਦਾ ਜਿਹਦੇ ਕੋਲੋਂ ਇਹ ਕੰਮ ਹੋ ਜੇ ਤੇ ਇਸ ਕਰਕੇ ਮੈਨੂੰ ਪਤਾ ਵੀ ਉਹ ਡਰਾਈਵਰਾਂ ਨੇ ਹੜਤਾਲ ਤਾਂ ਚੱਕ ਲਈ ਆ ਪਰ ਮੈਂ ਬੀਜੇਪੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੌਤਾਂ ਡਰਾਈਵਰਾਂ ਤੋਂ ਘਟ ਹੁੰਦੀਆਂ ਇਸ ਟਾਈਮ ਨਸ਼ੇ ਦਾ ਬੜਾ ਯੁੱਗ ਚੱਲਿਆ ਹੋਇਆ ਜਿਹਦੇ ਨਾਲ ਹਰ ਦਿਨ ਮੇਰੇ ਪੰਜਾਬ ਦੇ ਵਿੱਚੋਂ ਕਈ ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ ਤੇ ਸ਼ਰਿਆਂਮ ਜਿਹੜਾ ਨਸ਼ਾ ਉਹ ਚੱਲਦਾ ਜਿਹੜੇ ਨੌਜਵਾਨ ਲੱਗ ਗਏ ਉਹਨਾਂ ਤਾਂ ਹੱਡਾਂ ਨੂੰ ਲੱਗ ਗਿਆ ਭਾਈ ਉਹਨਾਂ ਦੇ ਤਾਂ ਜਦੋਂ ਹੱਡਾਂ 'ਚ ਜਾਊਗਾ ਉਹਨਾਂ ਦੇ ਭਾਰਾ ਤਾਂ ਦਿਨ ਉਦੋਂ ਚੜਦਾ ਭਾਵੇਂ ਉਹਨਾਂ ਨੂੰ ਰਾਤ ਦੇ 12 ਵਜੇ ਠਾਲੋ ਤੇ ਜੇਕਰ ਉਹਨਾਂ ਦਾ ਨਹੀਂ ਲੱਗਿਆ ਫਿਰ ਭਾਵੇਂ ਉਹਨਾਂ ਨੂੰ ਲਹੂਰਾ ਮਾਰ ਲਓ ਦੁਪਹਿਰ ਦੇ 1 ਵਜੇ ਉਹਨਾਂ ਦਾ ਦਿਨ ਵੀ ਉਦੋਂ ਤੱਕ ਨਹੀਂ ਚੜਿਆ ਹੁੰਦਾ ਇਸ ਨਸ਼ੇ ਦੇ ਨਾਲ ਇਸ ਟਾਈਮ ਬਹੁਤ ਮੌਤਾਂ ਹੋ ਰਹੀਆਂ ਮੇਰੀ ਬੇਨਤੀ ਤੁਹਾਨੂੰ ਇਹ ਆ ਆਪਾਂ ਨਸ਼ਾ ਬੰਦ ਕਿਉਂ ਨਹੀਂ ਕਰਾਉਂਦੇ ਬੇਰੋਜ਼ਗਾਰੀ ਦੇ ਨਾਲ ਸਾਡਾ ਦੇਸ਼ ਵਿਹਲਾ ਹੋ ਰਿਹਾ ਨੌਜਵਾਨ ਸੱਤ ਸਮੁੰਦਰੋਂ ਪਾਰ ਜਾ ਰਹੇ ਆ ਇਸ ਮੁੱਦੇ ਤੇ ਆਪਾਂ ਕਿਉਂ ਨਹੀਂ ਬੋਲਦੇ ਦੱਸੋ ਮੇਰੀ ਗਲਤੀ ਤਾਂ ਮੈਨੂੰ ਦੱਸ ਦਿਓ ਇੱਥੇ ਭਾਈ ਤੇਰੀ ਗਲਤੀ ਆਪਾਂ ਮਾਫੀ ਮੰਗ ਲਾਂਗੇ ਸਾਡਾ ਜਿਹੜਾ ਟਾਰਗੇਟ ਆ ਤੁਸੀਂ ਇਸ ਟਾਈਮ ਮਈ ਦੇ ਵਿੱਚ ਵੋਟਾਂ ਆ ਜਾਣੀਆਂ ਐਮਪੀ ਦੀਆਂ ਹੁਣ ਤੁਸੀਂ ਕੋਈ ਹੋਰ ਸੋਚਾ ਛੱਡਤਾ ਕਰੇ ਹੋਰ ਛੱਡਤਾ ਉਹ ਗੱਲ ਬੰਦ ਹੀ ਨਹੀਂਗੀ ਇਸ ਕਰਕੇ ਡਰਾਮੇਬਾਜ਼ੀਆਂ ਬੰਦ ਕਰੋ ਜਿਹਦੇ ਕਾਰਨ ਡਰਾਮੇਬਾਜ਼ੀਆਂ ਹੋ ਰਹੀਆਂ ਡਰਾਮੇਬਾਜ਼ੀਆਂ ਦੇ ਨਾਲ ਦੇਸ਼ ਨਹੀਂ ਚੱਲਣਾ ਦੇਸ਼ ਇਸ ਟਾਈਮ ਮਹਿੰਗਾਈ ਦੇ ਵਿੱਚ ਬਹੁਤ ਆ ਜਿਹੜਾ ਕਹੋ 2014 ਤੋਂ ਪਹਿਲਾਂ ਪੈਟਰੋਲ 60 65 ਰੁਪਏ ਸੀ ਤੇ ਅੱਜ ਪੈਟਰੋਲ 100 ਨੂੰ ਕਹਿੰਦਾ ਆ ਜਾ ਭਾਈ ਇੱਕ ਨੋਟ ਮੰਗਦਾ ਜਿਹੜਾ ਕਹੋ ਅੱਗੇ 1 ਲੀਟਰ 60 ਦਾ ਆ ਜਾਣਾ ਉਹੀ 50 ਦਾ ਆ ਜਾਣਾ ਤੇ 50 ਰੁਪਏ ਅਗਲੇ ਕੋਲ ਬਚ ਜਾਂਦੇ ਸੀ ਇਸ ਟਾਈਮ ਦੀ ਗੱਲ ਕਰੀਏ ਜੇਕਰ ਤੇ 350 ਰੁਪਏ ਤੇ ਦਿਹਾੜੀ ਲੱਗੀ ਅਗਲੇ ਦੀ ਤਾਂ 100 ਰੁਪਏ ਪੈਟਰੋਲ ਦਾ ਪਹੁੰਦਾ ਤੇ ਪੱਲੇ ਬੱਚਿਆਂ ਦੇ ਕੀ ਪਿਆ ਜੇ ਅਸੀਂ ਗੱਲ ਕਰੀਏ 2014 ਤੋਂ ਪਹਿਲਾਂ ਦੀ ਤਾਂ ਜਿਹੜਾ ਕਹਿ ਲਓ ਗੈਸ ਸਿਲੰਡਰ ਸੀ ਉਹ ਕਿੰਨੇ ਦਾ ਮਿਲਦਾ ਸੀ ਉਹ ਮਿਲਦਾ ਸੀ ਭਾਈ ਆਹੀ ਕਦੇ 400 ਦਾ ਕਦੇ 500 ਦਾ ਲੋਕ ਤੁਹਾਡੀ ਪਾਰਟੀਆਂ ਦੇ ਸਿਰ ਤੇ ਚੱਕ ਲੈਂਦੇ ਸੀ ਅੱਜ ਤੁਹਾਡੀ ਪਾਰਟੀ ਦਾ ਉਹੀ ਸਿਲੰਡਰ 1200 ਤੋਂ ਮੁੜਿਆ 950 ਰੁਪਏ ਦਾ ਅੱਜ ਮਿਲ ਜਾਂਦਾ ਉਹ ਮਈ ਤੱਕ ਉਦੋਂ ਬਾਅਦ ਤਾਂ ਤੁਸੀਂ ਮਹਿੰਗੇ ਕਰੋਗੇ ਇਸ ਕਰਕੇ ਮਹਿੰਗਾਈ ਦੇ ਨਾਲ ਲੋਕ ਮਰੀ ਜਾਂਦੇ ਆ ਖਾਣ ਨੂੰ ਲੋਕਾਂ ਕੋ ਰੋਟੀ ਨਹੀਂ ਆਟਾ ਦਿਨੋ ਦਿਨ ਮਹਿੰਗਾ ਹੁੰਦਾ ਜਾਂਦਾ ਸਬਜ਼ੀਆਂ ਮਹਿੰਗੀਆਂ ਹੋ ਜਾਂਦੀਆਂ ਇਸ ਕਰਕੇ ਫਿਰ ਵਾਰ-ਵਾਰ ਕਹਿ ਰਿਆਂ ਕਿ ਲੋਕਾਂ ਨੂੰ ਮਹਿੰਗਾਈ ਮਾਰੀ ਜਾਂਦੀ ਆ ਡਰਾਈਵਰ ਨਹੀਂ ਮਾਰੀ ਜਾਂਦੀ ਜੇ ਗੱਲ ਇਹ ਕਰੀਏ ਤੁਹਾਡਾ ਇੱਕ ਕੋਈ ਚੇਅਰਮੈਨ ਰਹੇ ਪਾਰਟੀ ਦਾ ਤੁਹਾਡਾ ਕੋਈ ਐਮਐਲਏ ਬਨ ਜੇ ਇੱਕ ਵਾਰੀ ਬਨ ਜੇ ਐਮਐਲਏ ਤੁਹਾਡੀਆਂ ਚਾਹੇ ਕੋਈ ਪਾਰਟੀ ਹੋ ਮੁੱਖ ਮੰਤਰੀ ਬਨ ਜੇ ਇੱਕ ਦਿਨ ਵਾਸਤੇ ਉਹ ਸਾਬਕਾ ਮੁੱਖ ਮੰਤਰੀ ਬਨਦਾ ਉਹਦੀ ਪੈਨਸ਼ਨ ਵੀ ਲੱਗਦੀ ਆ ਉਹਨੂੰ ਗਨਮੈਨ ਵੀ ਮਿਲਦੇ ਉਹਨੂੰ ਗੱਡੀਆਂ ਵੀ ਮਿਲਦੀਆਂ ਫੌਜੀ ਜਿਹੜੇ ਜਿਹੜੇ ਉੱਥੇ ਸਾਡੇ ਨੌਜਵਾਨ ਸਾਡੇ ਧੀਆ ਪੁੱਤ ਲੱਗੇ ਬਾਰਡਰਾਂ ਤੇ ਖੜਦੇ ਉਹ 4-4 ਸਾਲਾਂ ਵਾਸਤੇ ਫਿਰ ਕੋਈ ਪੈਨਸ਼ਨ ਨਹੀਂ ਇਹ ਦੱਸੋ ਨਾ ਏ ਇਹ ਮਤਲਬ ਇਹ ਕਿ ਕਿੰਨਾ ਤੁਸੀਂ ਵਿਚਾਰ ਰਹੇ ਆ ਦੱਸੋ ਜਿਹੜਾ ਇੱਕ ਵਾਰੀ ਮੰਤਰੀ ਰਹਿ ਗਿਆ ਉਹਦੀ ਪੈਨਸ਼ਨ ਚੱਲੀ ਜਾਣੀ ਆ ਉੱਥੇ ਅਗਲਾ ਜਾ ਕੇ ਬਾਰਡਰ 'ਚ ਖੜਦਾ ਉਹਦਾ ਕਾਰਨ ਕੀ ਆ ਕਿ ਤੁਹਾਡੇ ਮੰਤਰੀਆਂ ਦੇ ਬੱਚੇ ਅਜੇ ਤੱਕ ਕੋਈ ਫੌਜੀ ਜਾ ਕੇ ਬੰਦੇ ਨਹੀਂ ਜੇਕਰ ਬਣੂਗਾ ਵੀ ਤਾਂ ਕੋਈ ਤਗੜੀ ਪੋਸਟ ਹੋਊਗੀ ਕਰਨਲ ਜਰਨਲ ਦੀ ਉਹਦੇ ਕੋਲ ਇਸ ਕਰਕੇ ਭਾਈ ਸਾਹਿਬ ਮੈਂ ਵਾਰ-ਵਾਰ ਹੋ ਸਕਦਾ ਮੇਰੀਆਂ ਗੱਲਾਂ ਥੋੜੀਆਂ ਹੀ ਨਾ ਲੰਮੀਆਂ ਹੋ ਗਈਆਂ ਹੁਣ ਕਿ ਸਾਡੇ ਦੇਸ਼ ਨੂੰ ਡਰਾਈਵਰ ਨਹੀਂ ਮਾਰੀ ਜਾਂਦੇ ਸਾਡੇ ਦੇਸ਼ ਨੂੰ ਮੰਤਰੀ ਮਾਰੀ ਜਾਂਦੇ ਆ, ਮਗਹਾਈਆਂ ਵਧਾਈ ਜਾਂਦੇ ਆ, ਆਪਦੀਆਂ ਸਿਕਿਉਰਟੀਆਂ ਵਧਾਈ ਜਾਂਦੇ ਆ, ਗੱਡੀਆਂ ਵਧਾਈ ਜਾਂਦੇ ਆ, ਖਰਚੇ ਜਾਦੇ, ਆਮਦਨੀ ਘਟ, ਖਰਚੇ ਜਾਦੇ ਹੋ ਜਾਂਦੇ ਆ। ਤੂੰ ਆਪਣੇ ਦੇਸ਼ ਨੂੰ ਘਾਟਾ ਪੈ ਰਿਆ। ਇਸ ਕਰਕੇ ਗੱਡੀਆਂ ਵੱਲ ਵੀ ਧਿਆਨ ਦਿਓ ਜਿਨ੍ਹਾਂ ਦੀ ਬ੍ਰੇਕ ਐ ਨਹੀਂ। ਜਿਹੜੀ ਗੱਡੀ ਦੀ ਬ੍ਰੇਕ 80 ਤੇ ਲੱਗਦੀ ਆ। ਅੱਛਾ ਜਿਹੜਾ ਕਹਿ ਲਓ 80 ਤੇ ਜਾ ਕੇ ਬ੍ਰੇਕ ਨਹੀਂ ਲੱਗਦੀ, ਉਹਦੀ 220 ਦੀ ਸਪੀਡ ਬਣਾਤੀ। ਗੱਡੀਆਂ ਚੜਦੀਆਂ 180-80 ਤੇ ਤੁਸੀਂ ਕਹੋਗੇ ਅਗਲਾ ਨਾ ਭਜਾਵੇ ਕਿਉਂ ਕੀ ਗੱਲ ਉਹਦੀ ਰੇਸ ਘਟ ਦਿਓ ਰੇਸ ਘਟ ਦਿਓ ਉਹਦੀ ਜਿਵੇਂ ਪਹਿਲਾਂ ਕਾਰ ਆਉਂਦੀ ਸੀ ਨਾ 800 ਉਹਦੀ 120 ਜੀ 120 ਦੀ ਰੇਸ ਸੀਗੀ ਚਲੋ ਅਗਲਾ 800 ਜਾਂਦਾ ਕਿਵੇਂ ਨਾ ਕੰਟਰੋਲ ਕਰਦਾ ਸੀ ਉਸੇ ਤਰ੍ਹਾਂ ਭਾਈ ਸਾਹਿਬ ਜੇਕਰ ਵਾਕੇ ਦੇਸ਼ ਨੂੰ ਬਚਾਉਣਾ ਪਹਿਲਾਂ ਨੀਤੀਆਂ ਸਮਝੋ ਜੇਕਰ ਸਾਨੂੰ ਬਚਾਉਣਾ ਤਾਂ ਪਹਿਲਾ ਨੰਬਰ ਸਾਨੂੰ ਤੁਸੀਂ ਬਚਾ ਸਕਦੇ ਹੋ ਉਹ ਬਚਾ ਸਕਦੇ ਆ ਬਿਜ਼ਨਸਮੈਨਾਂ ਤੋਂ ਸਾਨੂੰ ਬਿਜ਼ਨਸ ਮੈਨਾਂ ਤੋਂ ਬਚਾਓ ਆ ਰਹਿਣਾ ਸਪਰੇਣਾ ਜਿਹੜੀਆਂ ਜਿਨ੍ਹਾਂ ਦੇ ਨਾਲ ਸਾਡੇ ਖਾਣ ਪੀਣ ਵਾਲੇ ਪਦਾਰਥ ਹੁੰਦੇ ਆ ਇਹ ਡਾਕਟਰਾਂ ਨੂੰ ਸਾਰਾ ਕੁਝ ਜਾਂਦਾ ਇਹ ਸਾਨੂੰ ਬਿਮਾਰੀਆਂ ਲੱਗਦੀਆਂ ਸਾਨੂੰ ਇਹਨਾਂ ਬਿਮਾਰੀਆਂ ਤੋਂ ਬਚਾਓ ਤੁਹਾਡੇ ਅੱਗੇ ਬੇਨਤੀ ਆ ਜੇਕਰ ਕੁਝ ਮੈਂ ਗੱਲ ਗਲਤ ਕਹਿ ਬੈਠਾ ਵਾਂ ਉਹਦੇ ਵਾਸਤੇ ਮਾਫੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ